ਦੁਨੀਆ ਦੇ ਕਿਸੇ ਵੀ ਮੁਲਕ ਦੇ ਵਿੱਚ ਚਲੇ ਜਾਓ, ਪਰ ਜਿਹੜੀ ਸਾਡੀ ਪਹਿਚਾਣ ਹੁੰਦੀ ਆ, ਉਹ ਸਾਡੇ ਪਿਛੋਕੜ, ਸਾਡੇ ਕਲਚਰ, ਸਾਡੀ ਵਿਰਾਸਤ ਜਾਂ ਸਾਡੇ ਨਾਲ ਜੁੜੇ ਹੋਏ ਰੀਤੀ ਰਿਵਾਜਾਂ ਤੋਂ ਹੀ ਹੁੰਦੀ ਆ। ਸੋ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਚਲੇ ਜਾਇਓ, ਸਿੱਖਾਂ ਦੀ ਸਾਡੀ ਬਹੁਤ ਹੀ ਸਰਧਾ, ਬਹੁਤ ਹੀ ਇਤਿਹਾਸਿਕ ਸ੍ਰੀ ਹਰਿਮੰਦਰ ਸਾਹਿਬ ਤੁਹਾਨੂੰ ਹਰ ਮੁਲਕ ਦੇ ਵਿੱਚ ਦੇਖਣ ਨੂੰ ਮਿਲੂਗਾ ਜਾਂ ਇਸ ਦੇ ਸਰੂਪ ਵੇਖਣ ਨੂੰ ਮਿਲਣਗੇ। ਸੋ ਇਹੋ ਜਿਹੀ ਇੱਕ ਕਲਾਕਾਰੀ ਵੁਲਗੋਲਗੇ ਦੇ ਵਿੱਚ ਮਿਊਜ਼ੀਅਮ ਦੇ ਵਿੱਚ ਦਰਬਾਰ ਸਾਹਿਬ ਨੂੰ ਜਿਹੜਾ ਬਹੁਤ ਹੀ ਬਾਖੂਬੀ ਦੇ ਨਾਲ ਪੇਸ਼ ਕੀਤਾ ਗਿਆ ਵਾ, ਜਿਸ ਦੇ ਤੁਸੀਂ ਦਰਸ਼ਨ ਕਰ ਰਹੇ ਚੀਜ਼ਾਂ, ਸਰੰਗੀਆਂ, ਢੋਲਕੀ ਕਹਿ ਲਈਏ, ਜਿਨ੍ਹਾਂ ਦੇ ਨਾਲ ਕੀਰਤਨ ਕੀਤਾ ਜਾਂਦਾ ਵਾ, ਇਹ ਵੀ ਇੱਥੇ ਮੌਜੂਦ ਨੇ ਆਸਟ੍ਰੇਲੀਆ ਦੇ ਮਿਊਜ਼ੀਅਮ ਦੇ ਵਿੱਚ।